ਸਰਕਾਰਾਂ ਵੱਲੋਂ ਜਿਵੇਂ ਪੰਜਾਬ ਨੂੰ ਲਵਾਰਸ ਛੱਡਿਆ ਜਾ ਚੁੱਕਾ, ਤਾਂ ਇੱਥੇ ਸਾਡਾ ਫਰਜ਼ ਬਣਦਾ ਆ ਕਿ ਜਿਹੜੀਆਂ ਸਿੱਖ ਸੰਸਥਾਵਾਂ ਆ, ਉਹ ਗੁਰੂ ਘਰ ਨੂੰ ਸੇਵਾ ਦੇ ਕੇਂਦਰ ਦੇ ਵਿੱਚ ਰੱਖ ਕੇ ਪਿੰਡਾਂ ਦੀਆਂ ਸੇਵਾ ਕਰਨ। ਕਿਉਂਕਿ ਅੱਜ ਜਿਹੜਾ ਇਸ ਪਿੰਡ ਦੇ ਵਿੱਚ ਤਿੰਨ ਸੌ ਜਿਹੜਾ ਤੋੜਾ ਬੀਜ ਦਾ ਆ, ਉਹ ਪਹੁੰਚ ਚੁੱਕਾ ਤੇ ਗੁਰਦੁਆਰਾ ਸਾਹਿਬ ਵਿਖੇ ਉਹ ਲਾਇਆ ਜਾ ਰਿਹਾ।
ਲੰਘੇ ਸਮੇਂ ਰਾਵੀ ਦਰਿਆ ਵਿੱਚ ਹੜ੍ਹਾਂ ਕਾਰਨ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਕਾਫੀ ਨੁਕਸਾਨ ਹੋਇਆ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ ਤੇ ਲੋਕਾਂ ਦੇ ਮਕਾਨ ਤੇ ਪਸ਼ੂ ਆਦਿ ਦਾ ਵੀ ਨੁਕਸਾਨ ਹੋਇਆ ਹੈ। ਅਜਿਹੇ ਵਿੱਚ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਕੋਠਾ ਵਿਖੇ ਸੇਵਾ ਸ਼ੁਰੂ ਕੀਤੀ ਗਈ ਹੈ। ਜਥੇਬੰਦੀ ਦੇ ਆਗੂ ਜੁਝਾਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਤੇ ਸੰਗਤਾਂ ਦੇ ਸਹਿਯੋਗ ਨਾਲ ਜਥੇਬੰਦੀ ਸੱਥ ਵੱਲੋਂ ਇਹ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਵਿੱਚ ਕਣਕ ਬਿਜਾਈ, ਨੁਕਸਾਨੇ ਘਰਾਂ, ਬੱਚਿਆਂ ਦੀ ਫੀਸ ਅਤੇ ਮਰੀਜ਼ਾਂ ਦੇ ਇਲਾਜ ਦੀ ਸੇਵਾ ਕੀਤੀ ਜਾਵੇਗੀ।
ਅਸੀਂ ਇਸ ਸਮੇਂ ਪਿੰਡ ਕੋਠਾ ਡੇਰਾ ਬਾਬਾ ਨਾਨਕ ਹਲਕੇ ਵਿੱਚ ਖੜੇ ਆ। ਜਿਵੇਂ ਸਭ ਜਾਣਦੇ ਆ ਕਿ ਇਹ ਹਲਕੇ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ, ਜੋ ਅਠਾਈ ਅਗਸਤ ਨੂੰ ਰਾਵੀ ਦਰਿਆ 'ਚ ਪਾਣੀ ਆਇਆ ਆ। ਉਦੋਂ ਬਾਅਦ ਜਿਹੜਾ ਬਟਾਲਾ ਡੇਰਾ ਬਾਬਾ ਨਾਨਕ ਰੋਡ ਆ, ਉਹ ਰੋਡ ਕ੍ਰਾਸ ਕਰਕੇ ਪਾਣੀ ਇਸ ਪਿੰਡ 'ਚ ਦਾਖਲ ਹੋਇਆ ਤੇ ਪਿੰਡ ਦੀ ਤਕਰੀਬਨ ਜਿਹੜੀ ਸਾਰੀ ਫਸਲ ਆ, ਮਾਰੀ ਗਈ। ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਸ ਪਿੰਡ ਦੀ ਜਿਹੜੀ ਸੇਵਾ ਆ, ਉਹ ਲਈ ਗਈ ਆ। ਇਸ ਪਿੰਡ ਦੇ ਵਿੱਚ ਤਿੰਨ ਸੌ ਏਕੜ ਦੇ ਕਰੀਬ ਰਕਬਾ ਬਣਦਾ ਹੈ, ਜਿੱਥੇ ਕਣਕ ਬਿਜਾਉਣ ਦੀ ਸੇਵਾ ਕੀਤੀ ਜਾਊਗੀ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਜੋ ਕੋਈ ਪੜ੍ਹਾਈ ਦਾ ਕਿਸੇ ਦਾ ਬੱਚੇ ਦਾ ਖਰਚਾ ਜਾਂ ਇਲਾਜ ਦਾ ਆ, ਉਹ ਵੀ ਕੀਤਾ ਜਾਊਗਾ। ਦੇਖੋ, ਸਰਕਾਰਾਂ ਵੱਲੋਂ ਜਿਵੇਂ ਪੰਜਾਬ ਨੂੰ ਲਵਾਰਸ ਛੱਡਿਆ ਜਾ ਚੁੱਕਾ, ਤਾਂ ਇੱਥੇ ਸਾਡਾ ਫਰਜ਼ ਬਣਦਾ ਆ ਕਿ ਜਿਹੜੀਆਂ ਸਿੱਖ ਸੰਸਥਾਵਾਂ ਆ, ਉਹ ਗੁਰੂ ਘਰ ਨੂੰ ਸੇਵਾ ਦੇ ਕੇਂਦਰ ਦੇ ਵਿੱਚ ਰੱਖ ਕੇ ਪਿੰਡਾਂ ਦੀਆਂ ਸੇਵਾ ਕਰਨ। ਕਿਉਂਕਿ ਅੱਜ ਜਿਹੜਾ ਇਸ ਪਿੰਡ ਦੇ ਵਿੱਚ ਤਿੰਨ ਸੌ ਜਿਹੜਾ ਤੋੜਾ ਬੀਜ ਦਾ ਆ, ਉਹ ਪਹੁੰਚ ਚੁੱਕਾ ਤੇ ਗੁਰਦੁਆਰਾ ਸਾਹਿਬ ਵਿਖੇ ਉਹ ਲਾਇਆ ਜਾ ਰਿਹਾ ਤੇ ਕੱਲ ਗੁਰੂ ਘਰ ਤੋਂ ਅਨਾਉਂਸਮੈਂਟ ਕਰਕੇ ਪਿੰਡ ਦੇ ਸਾਰੇ ਕਿਸਾਨਾਂ ਨੂੰ ਜਿਹੜਾ ਬੀਜ ਆ, ਉਹ ਵੰਡਿਆ ਜਾਊਗਾ। ਇਸ ਤੋਂ ਇਲਾਵਾ ਪਿੰਡ 'ਚ ਹੋਰ ਵੀ ਜਿਹੜੇ ਜਦੋਂ ਕਿਸੇ ਫਸਲ ਮਾਰੀ ਜਾਂਦੀ ਹੈ ਕਿਸੇ ਕਿੱਤੇ ਦੀ, ਤਾਂ ਉੱਥੋਂ ਹੋਰ ਵੀ ਜਿਹੜੇ ਕਿੱਤੇ ਆ, ਚਾਹੇ ਮਜ਼ਦੂਰ ਹੋਣ, ਚਾਹੇ ਉਹ ਜਿਹੜਾ ਮਿਸਤਰੀ ਤਬਕਾ ਹੋਵੇ, ਚਾਹੇ ਹੋਰ ਕਾਰੀਗਰ ਤਬਕਾ ਹੋਵੇ, ਉਹ ਸਾਰਿਆਂ ਦਾ ਰੁਜ਼ਗਾਰ ਜਿਹੜਾ ਆ ਪ੍ਰਭਾਵਿਤ ਹੁੰਦਾ। ਤਾਂ ਜਥੇਬੰਦੀ ਵੱਲੋਂ ਪਿੰਡ ਦੇ ਵਿੱਚ ਜਿੰਨੇ ਵੀ ਲੋੜਵੰਦ ਵੀਰ ਭਰਾ, ਇਲਾਜ ਹੋਵੇ, ਚਾਹੇ ਪੜ੍ਹਾਈ ਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਉਹ ਸੇਵਾ ਜਿਹੜੀ ਸੰਗਤ ਦੇ ਸਹਿਯੋਗ ਨਾਲ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।